ਜੀ ਦਾਜ ਬਰੀਆਂ ਵਾਲੇ ਸੂਟ, ਖਾਸ ਤੌਰ ਤੇ ਵੈਡਿੰਗ ਸੂਟ ਦੀ ਜਦੋਂ ਗੱਲ ਕਰਦੇ ਆ ਨਾ, ਇਹ ਪਹਿਲਾਂ ਡਿਮਾਂਡ ਆਉਂਦੀ ਵੀ ਕੁੜੀ ਦੇ ਰੈੱਡ ਸੂਟ ਸਭ ਤੋਂ ਸੋਹਣਾ ਹੋਵੇ। ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਹੈਵੀ ਲਹਿੰਗਿਆਂ ਨੂੰ ਮਾਤ ਪਾਉਣ ਵਾਲਾ, ਡਰੈਸਾਂ ਨੂੰ ਮਾਤ ਪਾਉਣ ਵਾਲਾ ਸਾਡਾ ਸੂਟ ਆ। ਬੁਲਬੁਲ ਦੇ ਬੱਚੇ ਵੀ ਇਹਦੇ ਮੂਹਰੇ ਫੇਲ ਹੋ ਗਏ ਜਿੱਦਾਂ ਦੀਆਂ ਵੈਰਾਈਟੀਆਂ ਆ। ਆਹ ਸੂਟ ਦੇ ਉੱਤੇ ਕੰਮ ਤੁਸੀਂ ਚੈੱਕ ਕਰ ਲਓ। ਮੈਨੂੰ ਦੱਸੋ ਇਦਾਂ ਦੇ ਡਿਜ਼ਾਈਨ, ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਕੰਮ ਕੀ ਤੁਹਾਨੂੰ ਮਿਲ ਜੂਗਾ ਜੀ ਕਿਤੇ ਹੋਰ? ਮਿਲਣੇ ਨਹੀਂ ਹੈਗੇ। ਸੋ ਤੁਸੀਂ ਚੈੱਕ ਕਰ ਲਓ ਜੀ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਕਿੰਨੀ ਆ, ਬੜੇ ਖੁਸ਼ ਹੋ ਕੇ ਆਉਂਦੇ ਆ ਤੇ ਖੁਸ਼ ਹੋ ਕੇ ਜਾਂਦੇ ਆ। 1 ਲੱਖ ਰੁਪਇਆ ਜੇਬ 'ਚ ਪਾ ਕੇ ਆਉਂਦੇ ਆ, ਪਰ ਕਹਿੰਦੇ 1 ਲੱਖ ਦਾ ਕੱਪੜਾ 40,000 'ਚ ਦੇ ਦਿੰਦੇ ਆ। ਅਨਾਰਕਲੀ ਸੂਟ, ਹੈਵੀ ਚੀਜ਼ ਦੇਖੋ, ਫਰੰਟ ਇਹਦਾ ਦੇਖੋ, ਸਾਰਾ ਇਹਦਾ ਵਰਕ ਦੇਖੋ, ਚੈੱਕ ਕਰੋ ਸਾਰਾ ਉੱਪਰ ਤੋਂ ਲੈ ਕੇ ਹੇਠਾਂ ਤੱਕ ਮੜਿਆ ਪਿਆ। ਬਾਹਾਂ ਤੇ ਕੰਮ ਚੈੱਕ ਕਰ ਲਓ। ਆਹ ਹੈਗਾ ਜੀ ਫਰੰਟ, ਆਹ ਹੈਗੀ ਜੀ ਬੈਕ। ਦੇਖੋ ਜੀ ਸਾਰੇ ਬਾਜ਼ਾਰ ਬੈਠੇ ਵਿਹਲੇ, ਪਰ MATU SHREE DASTAR ਬਾਘੇ ਪੁਰਾਣੇ ਤੇ ਲੱਗੇ ਮੇਲੇ।
ਪੈਂਦੀ
ਬਹੁਤ ਦੂਰੋਂ ਦੂਰੋਂ ਲੋਕ ਪਹਿਲਾਂ ਇਕੱਲੇ ਆਉਂਦੇ ਆ, ਫਿਰ ਗਰੁੱਪ ਬਣਾ ਕੇ ਆਉਂਦੇ ਆ। ਤੁਸੀਂ ਲੋਹੜੀ ਦੇ ਤਿਉਹਾਰ 'ਤੇ ਕੱਪੜਾ ਲੈਣਾ, ਤੁਸੀਂ ਦਾਜ ਦੀ ਸ਼ਾਪਿੰਗ ਕਰਨੀ ਆ, ਛੇਤੀ ਆ ਜਾਓ। ਦੇਖੋ ਜੀ ਕੋਈ 1800 ਮੰਗਦਾ, ਕੋਈ 1700 ਮੰਗਦਾ, ਕੋਈ ਮੰਗਦਾ 1500, ਪਰ ਇੱਥੇ ਤੁਹਾਨੂੰ ਦੇਣੇ 1500 ਦੇ ਦੋ, ਮਤਲਬ 750, 750।
ਉਹਦਾ ਮਿਲਣਾ। ਸ਼ਾਰਟ ਕੁੜਤੀ ਦੇ ਨਾਲ ਲਹਿੰਗਾ, ਮੈਂ ਕਹਿੰਦਾ ਜੀ ਵੱਖਰੀਆਂ ਚੀਜ਼ਾਂ, ਨਵੀਆਂ ਚੀਜ਼ਾਂ, ਸ਼ਿਮਰ ਤੇ ਆਇਆ ਜੀ। ਆਹ ਦੇਖੋ ਸ਼ਾਰਟ ਕੁੜਤੀ ਆ, ਦੇਖੋ ਬਾਜੂ ਤੇ ਵੀ ਕੰਮ ਹੋਇਆ ਭਾਜੀ, ਨਵੀਂ ਚੀਜ਼ ਹੈ ਜਮਾਂ ਹੀ। ਆਹ ਚੈੱਕ ਕਰੋ ਜੀ, ਆਹ ਲਹਿੰਗਾ ਬਣਿਆ ਹੋਇਆ। ਆਹ ਦੇਖੋ ਲਾਈਟ weight ਲਹਿੰਗੇ ਜਿਨ੍ਹਾਂ ਨੂੰ ਕਹਿੰਦੇ, ਇਹ ਉਹ ਚੀਜ਼ ਹੈ ਭਾਜੀ।
ਲੋਕ ਇੱਥੇ ਦੇਖੋ ਜੀ ਧੜੇ ਬਣਾ ਬਣਾ ਆਉਂਦੇ ਆ, ਗਰੁੱਪ ਬਣਾ ਬਣਾ ਆਉਂਦੇ ਆ, ਨਾਨਕੇ ਦਾਦਕੇ ਸਾਰੇ ਆ ਰਹੇ ਆ, ਕਿਉਂਕਿ ਦਾਜ ਵੀਰ ਦਾ ਕੱਪੜਾ ਕੌਡੀਆਂ ਦੇ ਭਾਅ ਮਿਲਦਾ। ਡਰੈਸ ਲੈ ਲਓ, ਲਹਿੰਗੇ ਲੈ ਲਓ, ਸ਼ਰਾਰੇ ਗਰਾਰੇ ਗਾਊਨ, ਇਹਦੇ ਵਿੱਚ ਵੀ ਵੈਰਾਈਟੀ ਬਹੁਤ ਸਾਰੀ ਆ। ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੀ ਕਸਟਮਰ ਆ ਰਹੇ ਹਨਾ, ਇਸ ਵੇਲੇ ਕੈਨੇਡਾ ਅਮਰੀਕਾ ਵਾਲਿਆਂ ਦੀ ਪਹਿਲੀ ਪਸੰਦ ਬਣ ਚੁੱਕਾ MATU SHREE DASTAR। ਦੇਖੋ ਸਲੋ ਜੀ ਲੋਹੜੀ ਦੇ ਤਿਉਹਾਰ ਤੇ ਬਾਘੇ ਪੁਰਾਣੇ MATU SHREE DASTAR ਤੇ ਮੇਲੇ ਲੱਗ ਗਏ। ਦੇਖੋ ਲੋਕ ਦੂਰੋਂ ਦੂਰੋਂ ਆ ਰਹੇ ਆ। ਜੇਕਰ ਸੂਟਾਂ, ਸ਼ਰਾਰਿਆਂ, ਗਰਾਰਿਆਂ ਦੀ ਗੱਲ ਕਰਦੀ, ਅੱਜ ਦੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ। ਬਾਈ ਲੋਕ ਤਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਆ ਰਹੇ ਆ ਜੀ, ਬੜਾ ਚਾਅ ਦੇ ਨਾਲ ਆਉਂਦੇ ਤੇ ਖੁਸ਼ ਹੋ ਕੇ ਜਾਂਦੇ ਆ। ਰੀਜ਼ਨ ਕੀ ਹੈਗਾ?
ਦੇਖੋ ਜੀ ਰੀਜਨ ਇਹੀ ਹੈ, ਇੱਥੇ ਆ ਕੇ ਲੋਕਾਂ ਦੇ ਫਾਇਦੇ ਬਹੁਤ ਹੁੰਦੇ ਆ। ਜਿਹੜੀ ਬਾਜ਼ਾਰਾਂ ਦੇ ਵਿੱਚ ਆਮ ਦੁਕਾਨਦਾਰ ਲੁੱਟ ਕਰਦੇ, ਇੱਥੇ ਲੁੱਟ ਨਹੀਂ ਹੈਗੀ। ਚਾਹੇ ਕੋਟ ਪੈਂਟ ਦੇ ਰੇਟਾਂ ਦੀ ਗੱਲ ਕਰ ਲਓ ਅੱਜ, ਚਾਹੇ ਤੁਸੀਂ ਸਾਡੇ ਸੂਟਾਂ ਦੀ ਗੱਲ ਕਰ ਲਓ, ਚਾਹੇ ਲਹਿੰਗੇ ਸ਼ਰਾਰੇ ਗਰਾਰਿਆਂ ਦੀ ਗੱਲ ਕਰ ਲਓ, ਰੇਟਾਂ ਦੇ ਵਿੱਚ ਸਭ ਤੋਂ ਵੱਡਾ ਅੰਤਰ ਆ। ਤੇ ਦੂਜੀ ਗੱਲ ਭਾਜੀ, ਇੱਥੋਂ ਹਰ ਇੱਕ ਚੀਜ਼ ਮਿਲ ਜਾਂਦੀ ਹੈ। 500 ਤੋਂ ਲੈ ਕੇ 50,000 ਤੱਕ ਦੇ ਸੂਟ ਉਹ ਵੀ ਇੱਥੋਂ ਮਿਲ ਜਾਂਦੇ ਆ, ਵੀ ਥਾਂ ਥਾਂ ਤੁਹਾਨੂੰ ਜਾਣ ਦੀ ਲੋੜ ਨਹੀਂ ਪੈਂਦੀ।
ਦੇਖੋ ਜੀ ਸਾਰੇ ਬਾਜ਼ਾਰ ਬੈਠੇ ਵਿਹਲੇ, ਪਰ MATU SHREE DASTAR ਬਾਘੇ ਪੁਰਾਣੇ ਤੇ ਲੱਗੇ ਮੇਲੇ। ਬਹੁਤ ਦੂਰੋਂ ਦੂਰੋਂ ਲੋਕ ਪਹਿਲਾਂ ਇਕੱਲੇ ਆਉਂਦੇ ਆ, ਫਿਰ ਗਰੁੱਪ ਬਣਾ ਕੇ ਆਉਂਦੇ ਆ। ਤੁਸੀਂ ਲੋਹੜੀ ਦੇ ਤਿਉਹਾਰ ਤੇ ਕੱਪੜਾ ਲੈਣਾ, ਤੁਸੀਂ ਦਾਜ ਦੀ ਸ਼ਾਪਿੰਗ ਕਰਨੀ ਆ, ਛੇਤੀ ਆ ਜਾਓ। ਇੱਥੇ 1 ਲੱਖ ਰੁਪਈਆ ਤੁਸੀਂ ਜੇਬ 'ਚ ਪਾ ਕੇ ਆਉਣਾ, ਪਰ ਤੁਹਾਨੂੰ 1 ਲੱਖ ਵਾਲਾ ਕੱਪੜਾ 40,000 ਦੇਣਾ, ਮਤਲਬ 60-60,000 ਰੁਪਈਆ ਲੋਕਾਂ ਦਾ ਬਚ ਰਿਹਾ। ਬਾਈ ਜੀ ਮੈਨੂੰ ਵੈਰਾਈਟੀਆਂ ਦਿਖਾ ਦਿਓ ਅੱਜ ਥੋੜੀਆਂ।
ਦੇਖੋ ਜੀ ਵੈਰਾਈਟੀਆਂ ਸਾਰੇ ਦਿਖਾ ਰਹੇ। ਦੇਖੋ ਸਾਡੇ ਪ੍ਰੋਪਰ ਸੇਲਸਮੈਨ ਆ MATU SHREE DASTAR ਦੀ ਜੈਕਟ 'ਚ ਹੁੰਦੇ ਆ ਜੀ, ਤੁਹਾਨੂੰ ਵਧੀਆ ਡੀਲ ਕਰਦੇ ਸਾਰੇ, ਮਤਲਬ ਕਿ ਫੈਮਿਲੀ ਪਰਿਵਾਰਕ ਇੱਥੇ ਸਾਡੇ ਕੋਲੇ ਪਹੁੰਚਦੇ ਆ, ਬਹੁਤ ਵਧੀਆ ਉਹਨਾਂ ਦਾ ਸਤਿਕਾਰ ਹੁੰਦਾ। ਅੱਜ ਤੁਹਾਨੂੰ ਵੈਰਾਈਟੀ ਦਿਖਾ ਦਿੰਦੇ ਆ ਨਵੀਂ ਤੇ ਸਭ ਤੋਂ ਵਧੀਆ ਜੀ।
ਬਾਈ ਜੀ ਲੋਕਾਂ ਦੀ ਡਿਮਾਂਡ ਆ ਕਿ ਸਾਨੂੰ Luxury ਚੀਜ਼ਾਂ ਚਾਹੀਦੀਆਂ, ਹੈਵੀ ਚੀਜ਼ਾਂ, ਪਰ ਰੇਟ ਘੱਟ ਹੋਣ।
ਦੇਖੋ ਜੀ ਅੱਜ ਬਿਲਕੁਲ ਜੀ, ਅੱਜ ਰਾਇਲ ਚੀਜ਼ਾਂ ਦਿਖਾਵਾਂਗੇ ਤੇ ਰੇਟ ਜਮਾਂ ਹੀ। ਪਰ ਵੱਡੀ ਗੱਲ ਕੀ ਹੈ ਭਾਜੀ, ਸਾਡਾ ਸੂਟ ਚੈੱਕ ਕਰ ਲਓ, ਉੱਤੇ ਰੇਟ ਲੱਗੇ ਆ, ਕਿਸੇ ਨਾਲ ਕੋਈ ਠੱਗੀ ਠੋਰੀ ਨਹੀਂ ਹੈ। ਉੱਤੇ ਰੇਟ ਲਿਖ ਕੇ ਲਾਇਆ, ਤੁਸੀਂ ਰੇਟ ਦੇਖ ਕੇ ਚੀਜ਼ ਲੈ ਸਕਦੇ ਹੋ।
ਸੋ ਬਾਈ ਜੀ ਵੈਰਾਈਟੀ ਦਿਖਾਓ ਹੁਣ ਤੁਸੀਂ।
ਆ ਜਾਓ ਜੀ, ਜੀ ਆਇਆਂ ਨੂੰ ਜੀ।
ਬਾਈ ਜੀ ਦੱਸ ਰਹੇ ਹੁਣ ਫਾਇਦੇ ਕਿੱਦਾਂ ਕਰ ਰਹੇ ਹੋ ਤੁਸੀਂ?
ਦੇਖੋ ਜੀ ਫਾਇਦੇ ਫੁੱਲ ਕਰ ਦਾਂਗੇ, ਚੈੱਕ ਕਰੋ ਜੀ, ਵੈਰਾਈਟੀ ਨਵੀਂ ਤੋਂ ਨਵੀਂ ਆ ਗਈ, ਡਿਜ਼ਾਈਨ ਆ ਗਏ ਬੜੇ ਪਿਆਰੇ ਪਿਆਰੇ, ਰੇਟ ਮੈਂ ਕਹਿੰਦਾ ਦੁਕਾਨ ਵੱਡੇ ਮਾਲ ਵਰਗੀ ਤੇ ਰੇਟ ਛੋਟੀ ਹੱਟੀ ਤੋਂ ਵੀ ਸਾਡੇ ਘੱਟ ਹੈ। ਆ ਚੈੱਕ ਕਰ ਲਓ ਜੀ, designer suit party wear function ਵਾਲਾ 750, ਸਾਡਾ ਬਾਜ਼ਾਰ 'ਚ 1500 ਦਾ ਮਿਲਣਾ।
ਦੇਖੋ ਜੀ, ਕੋਈ 1800 ਮੰਗਦਾ, ਕੋਈ 1700 ਮੰਗਦਾ, ਕੋਈ ਮੰਗਦਾ 1500, ਪਰ ਇੱਥੇ ਤੁਹਾਨੂੰ ਦੇਣੇ 1500 ਦੇ ਦੋ, ਮਤਲਬ 750, 750। ਆਹ ਦੇਖੋ ਤੁਸੀਂ, ਜਿਹੜੀਆਂ ਬੁਟੀਕਾਂ ਵਾਲੇ ਹੁੰਦੇ ਆ, ਫੋਟੋਆਂ ਮਾਡਰਨ ਵਾਲੇ ਸੂਟ ਪਾਏ ਹੁੰਦੇ ਨਾ, ਉਹ ਚੀਜ਼ਾਂ ਵੀ ਸਾਡੇ ਕੋਲ ਆ ਗਈਆਂ। ਇਹਦਾ ਕੋਈ ਰੇਟ 2000 ਨਹੀਂ ਹੈਗਾ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਸਾਡੇ ਕੋਲ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਇਆ। ਇਹ ਤੁਹਾਨੂੰ ਅਸੀਂ ਦੇਣਾ ਸਿਰਫ 850 ਰੁਪਏ ਦੇ ਵਿੱਚ। ਆਹ ਵੀ ਤੁਸੀਂ ਚੈੱਕ ਕਰੋ, ਸਾਡੇ ਕੋਲ ਵੈਰਾਈਟੀ ਇੰਨੀ ਜ਼ਬਰਦਸਤ ਹੈਗੀ ਨਾ, ਤੁਸੀਂ ਜਦੋਂ ਆਉਣਾ, ਜਿੱਦਾਂ ਦੀ ਚੀਜ਼ ਤੁਸੀਂ ਕਹਿਣੀ, ਤੁਹਾਡੇ ਸੇਲਜ਼ਮੈਨ ਨੇ ਤੁਹਾਨੂੰ ਉਦਾਂ ਦੀ ਚੀਜ਼ ਕੱਢ ਕੇ ਦਿਖਾ ਦੇਣੀ ਆ। ਸ਼ਗਨ ਵਾਲਾ ਸੂਟ ਆ, ਸ਼ਗਨਾਂ ਵਾਲੇ ਰੰਗ ਆ, ਲੋਹੜੀ ਦਾ ਤਿਉਹਾਰ ਆ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਆਪਣੇ ਲੈਣਾ, ਚਾਹੇ ਵਿਆਹਾਂ ਸ਼ਾਦੀਆਂ ਲਈ, ਤੇ ਛੇਤੀ ਛੇਤੀ ਪਹੁੰਚੋ। 850 ਦੇ ਵਿੱਚ ਦੇ ਰਹੇ ਆ 2-2000 ਵਾਲੇ ਸੂਟ ਤੁਹਾਨੂੰ।
ਡਿਜ਼ਾਈਨ ਮੈਂ ਕਹਿੰਦਾ ਜੀ ਇੱਕ ਤੋਂ ਇੱਕ ਆ, ਚੜ੍ਹਦੇ ਤੋਂ ਚੜ੍ਹਦੇ ਡਿਜ਼ਾਈਨ ਆ। ਦੇਖੋ ਦੁਪੱਟਿਆਂ ਦੇ ਕਿੰਨਾ ਕੰਮ ਹੋਇਆ, ਸ਼ਾਨਦਾਰ ਚੀਜ਼ਾਂ। ਭਾਜੀ ਲੁੱਟ ਬਾਜ਼ਾਰ 'ਚ ਜਮਾਂ ਹੀ ਬੰਦ ਕਰਤੀ, ਰੇਟ 850 ਰੁਪਏ ਲਾਤਾ, ਬਾਜ਼ਾਰਾਂ 'ਚ 1600-1700 ਦਾ ਮਿਲਣਾ।
ਦੇਖੋ ਜੀ, ਲੋਕ ਗਰੁੱਪ ਬਣਾ ਬਣਾ ਆ ਰਹੇ ਆ। ਪਹਿਲਾਂ ਇੱਕ ਵਾਰੀ ਆਪ ਆਉਂਦੇ, ਫਿਰ ਰਿਸ਼ਤੇਦਾਰਾਂ ਨੂੰ ਲਿਆਉਂਦੇ, ਫਿਰ ਪਿੰਡਾਂ ਦੇ ਪਿੰਡ ਟਰਾਲੀਆਂ ਭਰ ਭਰ ਕੇ ਲੋਕ ਇੱਥੇ ਆ ਰਹੇ, ਕਿਉਂਕਿ ਫਾਇਦੇ ਬਹੁਤ ਸਾਰੇ ਆ। ਆਹ ਵੀ ਚੱਕੋ 850 ਦੇ ਵਿੱਚ। ਕਿਸੇ ਨੇ ਤੁਹਾਨੂੰ 1500 ਚ ਨਹੀਂ ਦੇਣਾ, ਪਰ MATU SHREE DASTAR ਕਹਿੰਦਾ ਵੀ ਲੁੱਟ ਨਹੀਂ ਕਰਨੀ। 10 10 20 20 50 50 ਰੁਪਏ ਮਾਰਜਨ ਤੇ ਸੂਟ ਵੇਚੀ ਜਾਂਦੇ ਆ। ਬਾਕੀ ਦੁਕਾਨਦਾਰਾਂ ਨੂੰ ਇਹ ਨਹੀਂ ਵੀ ਡਬਲ ਡਬਲ 1000 ਵਾਲਾ ਸੂਟ 2500 ਦਾ, ਪਰ ਇੱਥੇ ਫਾਇਦੇ ਹੋ ਰਿਹਾ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ, ਕੋਈ 1000 ਦਾ, ਕੋਈ 800 ਦਾ, ਕੋਈ 1200 ਦਾ। ਚੀਜ਼ਾਂ ਬੁਲਬੁਲ ਦੇ ਬੱਚੇ ਵਰਗੀਆਂ। ਛੇਤੀ ਛੇਤੀ ਆ ਜਾਓ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਦੁਕਾਨਦਾਰ ਜਿਹੜੇ ਪਿੰਡਾਂ 'ਚ ਨਾ, ਉਹ ਵੀ ਇੱਥੋਂ ਕੱਪੜਾ ਲੈ ਕੇ ਜਾ ਰਹੇ ਆ। ਸੋ ਤੁਸੀਂ ਡਾਇਰੈਕਟ ਆ ਜਾਓ, ਫੈਕਟਰੀਆਂ ਵਾਲੇ ਰੇਟਾਂ ਤੇ ਤੁਹਾਨੂੰ ਕੱਪੜਾ ਅਸੀਂ ਇੱਥੋਂ ਦੇ ਦੇਣਾ ਹੈਗਾ ਆ।
ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ ਭਾਜੀ। ਆਹ ਚੈੱਕ ਕਰ ਲਓ ਜੀ, ਘੇਰਾ ਬਣਿਆ ਹੋਇਆ, ਦੁਪੱਟਾ ਸ਼ਾਨਦਾਰ, ਮੈਂ ਕਹਿੰਦਾ ਪਿਓਰ ਨੈਚੁਰਲ ਕਰੇਪ ਤੇ ਆ। ਇੰਨੇ ਰੁਪਏ ਮੀਟਰ ਤਾਂ ਤੁਹਾਨੂੰ ਕੱਪੜਾ ਨਹੀਂ ਮਿਲਣਾ ਜਿੰਨੇ ਰੁਪਏ ਦਾ ਅਸੀਂ ਪੂਰਾ ਸੂਟ ਦੇ ਦੇਣਾ। ਡਿਜ਼ਾਈਨ ਚੜ੍ਹਦੇ ਤੋਂ ਚੜ੍ਹਦਾ ਵੀ ਚੈੱਕ ਕਰੋ ਜੀ, ਨੈਚੁਰਲ ਕਰੇਪ ਦਾ ਡਿਜ਼ਾਈਨ ਹੈ ਆ। MATU SHREE DASTAR ਤੇ ਭਾਜੀ ਮੇਲੇ ਕਿਸੇ ਗੱਲ ਨੂੰ ਲੱਗੇ ਆ, ਲੋਕਾਂ ਦਾ ਦਿਮਾਗ ਨਹੀਂ ਖਰਾਬ, ਲੋਕਾਂ ਦਾ ਦਿਮਾਗ ਹਿੱਲਿਆ ਨਹੀਂ, ਸ਼ਹਿਰ ਛੱਡ ਕੇ ਆ ਵੱਡੇ ਵੱਡੇ ਮਾਲ ਛੱਡ ਕੇ MATU SHREE DASTAR ਤੇ ਆਉਂਦੇ ਆ, ਉਹਦੇ ਵੱਡੇ ਫਾਇਦੇ ਕਰਾਉਂਦੇ ਆ।
ਦੇਖੋ ਜੀ, ਤਾਈਆਂ, ਚਾਚੀਆਂ, ਮਾਸੀਆਂ ਸਾਰੀਆਂ ਹੀ ਖੁਸ਼ ਕਰਤੀਆਂ ਆ। ਤੁਸੀਂ ਚੀਜ਼ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਸੁਪਰ ਕਲਾਸ ਨੂੰ ਚੀਜ਼ਾਂ ਅਸੀਂ ਦੇ ਰਹੇ ਆ। ਰੇਟਾਂ ਦਾ ਚੈਲੰਜ ਆ, ਨਾ ਤਾਂ ਸਾਡੇ ਵਰਗੇ ਰੇਟ ਕਿਸੇ ਨੇ ਦੇਣੇ ਆ, ਨਾ ਤੁਹਾਨੂੰ ਸਾਡੇ ਵਰਗੇ ਰੇਟ ਦੇਣੇ ਆ। ਸਾਡੇ ਕੋਲ ਮਿਡਲ ਏਜ, ਸਾਡੇ ਕੋਲ ਬਜ਼ੁਰਗ, ਸਾਡੇ ਕੋਲ ਕੁੜੀਆਂ ਚਿੜੀਆਂ ਵਾਲੇ, ਖਾਸ ਤੌਰ ਤੇ ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੀ ਕਸਟਮਰ ਆ ਰਹੇ ਹਨਾ, ਇਸ ਵੇਲੇ ਕੈਨੇਡਾ ਅਮਰੀਕਾ ਵਾਲਿਆਂ ਦੀ ਪਹਿਲੀ ਪਸੰਦ ਬਣ ਚੁੱਕਾ MATU SHREE DASTAR। ਦੇਖੋ ਫਰਕਾਬਾਦੀ ਲੈਣੇ, ਜਿਹੜੇ ਮਰਜ਼ੀ ਲੈ ਜਾਓ, ਹਰ ਤਰ੍ਹਾਂ ਦੀ ਤੁਹਾਨੂੰ ਇੱਥੋਂ ਚੀਜ਼ ਮਿਲ ਜਾਣੀ ਆ।
ਫਰਕਾਬਾਦੀ ਸੂਟ ਦੇਖ ਲਓ ਜੀ, ਇਹਦਾ ਰੇਟ ਬਾਜ਼ਾਰ 'ਚ ਤੁਹਾਨੂੰ 5-7 ਹਜ਼ਾਰ ਤੋਂ ਘੱਟ ਨਹੀਂ ਮਿਲਣਾ, 2000 ਰੁਪਏ ਦਾ ਸੂਟ ਦੇ ਰਿਹਾ ਜੀ, ਬਣਿਆ ਹੋਇਆ ਦੁਪੱਟੇ ਦੇ ਨਾਲ।
ਆਹ ਲਓ ਜੀ, ਜਿਹੜੇ ਤੁਸੀਂ 8-8 ਹਜ਼ਾਰ ਦੇ, 10-10 ਹਜ਼ਾਰ ਦੇ ਬਾਜ਼ਾਰਾਂ 'ਚ ਜਾ ਕੇ ਸੂਟ ਲੈਂਦੇ ਆ ਨਾ, ਸਾਡੇ ਕੋਲ ਤਾਂ ਰੇਟ ਇੰਨੇ ਘੱਟ ਆ, ਤੁਸੀਂ ਖੁਸ਼ ਹੋ ਜਾਓਗੇ ਇੱਕ ਵਾਰੀ ਤੁਸੀਂ ਆਓ ਸਹੀ। ਆਹ ਦੇਖੋ, ਜਿਹੜੇ ਕਹਿੰਦੇ ਵੀ ਸੂਟ ਲੈਣਾ ਪਰ ਸਾਨੂੰ ਸੂਟ ਲੈਣ ਲਈ ਜਾਣਾ ਚੰਡੀਗੜ੍ਹ ਪੈਣਾ, ਸਾਨੂੰ ਜਾਣਾ ਬੰਬੇ ਪੈਣਾ, ਦਿੱਲੀ ਜਾਣਾ ਪੈਣਾ, ਦਿੱਲੀ, ਚੰਡੀਗੜ੍ਹ, ਬੰਬੇ ਤੇ ਮੋਹਾਲੀ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਬਾਘੇ ਪੁਰਾਣੇ ਮੈਂ ਕਿਹਾ ਚੀਕਾਂ ਹੀ ਕਢਾਤੀਆਂ। ਦੇਖੋ
ਦੇਖੋ ਜੀ, ਮੋਹਾਲੀ ਵਾਲੇ ਵੀ ਅੱਕੇ ਪਏ ਆ, ਕਹਿੰਦੇ ਇੰਨੇ ਰੇਟ ਘੱਟ ਕਿੱਦਾਂ ਦੇਤੇ। ਗਾਹਕ ਚੰਡੀਗੜ੍ਹ, ਮੋਹਾਲੀ, ਬਾਘੇ ਪੁਰਾਣੇ ਆ ਰਹੇ ਆ। ਕਹਿੰਦੇ ਲੋਕੇਸ਼ਨਾਂ ਲਾ ਲਾ ਕੇ ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਪੈ ਕੇ ਇੰਨੀ ਦੂਰ ਆਂਦੇ ਪਏ ਆ। ਰਾਜਸਥਾਨ, ਹਰਿਆਣਾ, ਦਿੱਲੀ ਤੋਂ ਵੀ ਲੋਕ ਆਪਣੇ ਫਾਇਦੇ ਕਰਾ ਕੇ ਜਾਂਦੇ ਪਏ ਆ, ਕਿਉਂਕਿ ਭਾਜੀ MATU SHREE DASTAR ਗੌਰਵ ਖੁਰਾਨਾ ਜੀ ਨੇ ਇੱਕੋ ਗੱਲ ਕਹਿਤੀ ਆ, ਪੈਸੇ ਘੱਟ ਕਮਾਉਣੇ ਆ, ਲੋਕਾਂ ਦੇ ਫਾਇਦੇ ਕਰਨੇ ਆ ਵੱਧ।
ਦੇਖੋ ਜੀ, ਦਾਜ ਬਰੀਆਂ ਵਾਲੇ ਸੂਟ, ਖਾਸ ਤੌਰ ਤੇ ਵੈਡਿੰਗ ਸੂਟ ਦੀ ਜਦੋਂ ਗੱਲ ਕਰਦੇ ਆ ਨਾ, ਇਹ ਪਹਿਲਾਂ ਡਿਮਾਂਡ ਆਉਂਦੀ ਵੀ ਕੁੜੀ ਦੇ ਰੈੱਡ ਸੂਟ ਸਭ ਤੋਂ ਸੋਹਣਾ ਹੋਵੇ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਹੈਵੀ ਲਹਿੰਗਿਆਂ ਨੂੰ ਮਾਤ ਪਾਉਣ ਵਾਲਾ, ਡਰੈਸਾਂ ਨੂੰ ਮਾਤ ਪਾਉਣ ਵਾਲਾ ਸਾਡਾ ਸੂਟ ਆ। ਆਹ ਤੁਹਾਨੂੰ ਇਹ ਦੁਪੱਟਾ ਦਿਖਾਇਆ, ਦੁਪੱਟੇ ਦੀ ਤੁਸੀਂ ਕਾਰੀਗਰੀ ਚੈੱਕ ਕਰ ਲਓ। ਮਤਲਬ ਨਾ ਇਦਾਂ ਦੇ ਹੈਵੀ ਹੈਵੀ ਚੀਜ਼ਾਂ, ਮਤਲਬ ਜਿਹੜੇ ਖਾਸ ਤੌਰ ਤੇ NRI ਜਾਂ ਰਾਇਲ ਆ, ਜਿਹੜੇ ਇਹ ਗੱਲ ਕਹਿੰਦੇ ਵੀ ਪੈਸੇ ਦਾ ਕੋਈ ਨਹੀਂ ਪਰ ਚੀਜ਼ ਚੰਗੀ ਮਿਲ ਜਵੇ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਤੁਸੀਂ 350 ਦਾ ਸੂਟ ਲੈ ਜਾਓ, 400, 500 ਤੋਂ ਲੈ ਕੇ ਭਾਵੇਂ 25-25 ਹਜ਼ਾਰ ਤੱਕ ਲੈ ਜਾਓ। ਆਹ ਵੀ ਤੁਸੀਂ ਚੈੱਕ ਕਰੋ ਨਾ,
ਦੇਖੋ ਜੀ ਭਾਜੀ, NRI ਵੀਰ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਬਹੁਤ ਲੋਕ ਆ ਰਹੇ ਆ ਹੁਣ। ਉਹਨਾਂ ਨੂੰ ਮੈਂ ਇਹੀ ਗੱਲ ਕਹੂੰਗਾ ਭਾਜੀ, MATU SHREE DASTAR ਨਾਲ ਹਮੇਸ਼ਾ ਤੁਹਾਡੇ ਨਾਲ ਮੋਢੇ ਤੇ ਮੋਢਾ ਨਾਲ ਕਰਕੇ ਖੜਾ। ਤੁਸੀਂ NRI ਹੋ, ਤੁਸੀਂ ਪਾਰਟੀ ਵੇਅਰ ਲਹਿੰਗੇ ਲੈਣੇ ਆ, ਸੂਟ ਲੈਣੇ ਆ, ਇੱਕੋ ਹੀ ਨਾਮ ਯਾਦ ਰੱਖਣਾ, MATU SHREE DASTAR ਬਾਘਾ ਪੁਰਾਣੇ ਦਾ।
ਆ ਵੀ ਤੁਸੀਂ ਚੈੱਕ ਕਰ ਲਓ। ਮਤਲਬ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਸੂਟ ਆ। ਸਾਡੇ ਸੇਲਜ਼ਮੈਨਾਂ ਨੇ ਤੁਹਾਡੇ ਕੋਲ 10 ਸੂਟ ਖੋਲ੍ਹਣੇ, ਤੁਸੀਂ 10 ਹੀ ਪਸੰਦ ਕਰ ਲੈਣੇ ਆ। ਤੁਸੀਂ ਇੱਥੇ 2 ਘੰਟੇ ਦੇ ਵਿੱਚ ਆਪਣੀ ਦਾਜ ਦੀ ਸ਼ਾਪਿੰਗ ਕਰ ਸਕਦੇ, ਕਿਉਂਕਿ ਸਾਡੇ ਕੋਲ ਚੀਜ਼ਾਂ ਸਾਰੀਆਂ ਸਿਲੈਕਟਡ ਆ। ਹਰ ਪਾਸਿਓਂ ਤੁਹਾਡੇ ਬਹੁਤ ਸਾਰੇ ਫਾਇਦੇ ਹੈਗੇ ਆ। ਆਹ ਦੇਖੋ, ਸਾਡੇ ਕੋਲ ਹਰ ਤਰ੍ਹਾਂ ਦਾ ਕੱਪੜਾ, ਤੁਸੀਂ ਸ਼ਿਮਰ ਦਾ ਲੈ ਲਓ, ਸਿਲਕ ਦਾ ਲੈ ਲਓ, ਤੁਸੀਂ ਕਾਟਨ ਚ ਲੈ ਜਾਓ, ਤੁਸੀਂ ਮਤਲਬ ਜੋ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਚੱਲਦੀਆਂ, ਦੇਖੋ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਆ। ਸੋ ਛੇਤੀ ਛੇਤੀ ਪਹੁੰਚ ਜਾਓ, ਆਫਰ ਲੱਗੀ ਆ 5-6 ਦਿਨਾਂ ਦੇ ਲਈ, ਲੋਹੜੀ ਤੋਂ ਪਹਿਲਾਂ ਪਹਿਲਾਂ ਆ ਕੇ ਫਾਇਦੇ ਲੈ ਲਓ। ਆਹ ਦੇਖੋ, ਬੁਲਬੁਲ ਦੇ ਬੱਚੇ ਵੀ ਇਹਦੇ ਮੂਹਰੇ ਫੇਲ ਹੋ ਗਏ ਜਿੱਦਾਂ ਦੀਆਂ ਵੈਰਾਈਟੀਆਂ ਆ। ਆਹ ਸੂਟ ਦੇ ਉੱਤੇ ਕੰਮ ਤੁਸੀਂ ਚੈੱਕ ਕਰ ਲਓ। ਮੈਨੂੰ ਦੱਸੋ, ਇਦਾਂ ਦੇ ਡਿਜ਼ਾਈਨ, ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਕੰਮ ਕੀ ਤੁਹਾਨੂੰ ਮਿਲ ਜੂਗਾ ਜੀ ਕਿਤੇ ਹੋਰ? ਮਿਲਣੇ ਨਹੀਂ ਹੈਗੇ। ਇੱਕੋ ਹੀ ਛੱਤ ਹੇਠਾਂ ਸਾਰਿਆਂ ਲਈ ਇੱਥੇ ਖੁਸ਼ੀਆਂ ਖੇੜੇ ਵਾਲਾ ਮਾਹੌਲ ਬਣ ਜਾਂਦਾ। ਮਿਡਲ ਏਜ ਇੱਥੇ ਆ ਕੇ ਬੜੇ ਖੁਸ਼ ਹੋ ਕੇ ਜਾਂਦੇ ਆ, ਕਹਿੰਦੇ ਜੇ ਅਸੀਂ ਵੱਡੀ ਦੁਕਾਨ ਤੇ ਜਾਂਦੇ ਹਾਂ ਸਾਡਾ ਬਜਟ ਹਿਲ ਜਾਂਦਾ ਆ, ਤੇ ਜੇ ਅਸੀਂ ਛੋਟੀ ਦੁਕਾਨ ਤੇ ਜਾਂਦੇ ਹਾਂ ਤਾਂ ਸਾਡੇ ਪਸੰਦ ਨਹੀਂ ਆਉਂਦੀ ਚੀਜ਼। ਪਰ MATU SHREE DASTAR ਸਾਰਿਆਂ ਦੇ ਲਈ welcome ਕਰਦਾ, ਹਰ ਚੀਜ਼ ਹੈਗੀ ਆ।
ਦੇਖੋ ਭਾਜੀ, ਡਿਜ਼ਾਈਨਿੰਗ ਕਾਰੀਗਰ ਨੇ ਦੇਖੋ ਕਾਰੀਗਰੀ ਕਿੰਨੀ ਬਰੀਕ ਕੀਤੀ, ਧਾਗਾ ਤੁਸੀਂ ਚੈੱਕ ਕਰ ਲਓ ਬੜਾ ਬਰੀਕ। ਤੁਹਾਡੇ ਲਈ ਨਵੀਆਂ ਚੀਜ਼ ਪੇਸ਼ ਕਰਦੇ ਆ। ਦੁਪੱਟਾ ਆ ਫੋਰ ਸਾਈਡ ਦੁਪੱਟਾ ਹੀ ਦੇਖੋ, ਮੋਤੀ ਜੜੇ ਹੋਏ ਦੁਪੱਟਿਆਂ ਦੇ, ਨਵੀਆਂ ਤੇ ਡਿਫਰੈਂਟ ਚੀਜ਼ਾਂ ਲੈ ਕੇ ਆਏ ਆ ਭਾਜੀ। ਮੈਂ ਕਹਿੰਦਾ ਨੈਚੁਰਲ ਕਰੇਵ ਔਰਗੈਂਜਾ ਦੇ ਵਿੱਚ ਆਹ ਦੇਖੋ ਜੀ, ਆਹ ਪਿਆਰਾ ਜਿਹਾ ਸੂਟ ਦੇਖੋ ਜੀ, ਕਿੰਨਾ ਸ਼ਾਨਦਾਰ ਕੰਮ ਹੋਇਆ।
ਆ ਚੱਕੋ ਜੀ,
ਦੇਖੋ ਜੀ, ਜੇ ਸਾਡੇ ਸੂਟਾਂ ਦੇ ਰੇਟ ਘੱਟ ਹੈਗੇ ਆ, ਕੁਆਲਿਟੀ ਵੱਧ ਆ, ਵੈਰਾਈਟੀ ਸੋਹਣੀ ਆ। ਦੇਖੋ ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਆ ਗਏ ਆ। ਲੋਕ ਇੱਥੇ ਦੇਖੋ ਜੀ ਧੜੇ ਬਣਾ ਬਣਾ ਆਉਂਦੇ ਆ, ਗਰੁੱਪ ਬਣਾ ਬਣਾ ਆਉਂਦੇ ਆ, ਨਾਨਕੇ ਦਾਦਕੇ ਸਾਰੇ ਆ ਰਹੇ ਆ, ਕਿਉਂਕਿ ਦਾਜਵੀਰ ਦਾ ਕੱਪੜਾ ਕੌਡੀਆਂ ਦੇ ਭਾਅ ਮਿਲਦਾ। ਸੋ ਤੁਸੀਂ ਇੱਧਰ ਵੀ ਚੈੱਕ ਕਰ ਲਓ, ਹਰ ਪਾਸੇ ਤੁਸੀਂ ਦੇਖ ਲਓ ਮੇਲੇ ਲੱਗੇ ਆ। ਸੋ ਤੁਸੀਂ ਚੈੱਕ ਕਰ ਲਓ ਜੀ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਕਿੰਨੀ ਆ, ਬੜੇ ਖੁਸ਼ ਹੋ ਕੇ ਆਉਂਦੇ ਆ ਤੇ ਖੁਸ਼ ਹੋ ਕੇ ਜਾਂਦੇ ਆ। 1 ਲੱਖ ਰੁਪਇਆ ਜੇਬ 'ਚ ਪਾ ਕੇ ਆਉਂਦੇ ਆ, ਪਰ ਕਹਿੰਦੇ 1 ਲੱਖ ਦਾ ਕੱਪੜਾ 40,000 'ਚ ਦੇ ਦਿੰਦੇ ਆ। 60-60 ਹਜ਼ਾਰ ਰੁਪਈਆ ਇਹਨਾਂ ਦਾ ਬਚ ਜਾਂਦਾ ਦਾਜਵੀਰ ਦੇ ਵਿੱਚ। ਹੁਣ ਆ ਜਾਓ ਇੱਕ ਹੋਰ ਚੀਜ਼, ਹੁਣ ਤੁਹਾਨੂੰ ਉੱਪਰਲੀ ਚੀਜ਼ ਵੀ ਦਿਖਾ ਦਈਏ ਨਾ, ਕਿਤੇ ਤੁਹਾਡੇ ਮਨ 'ਚ ਇਹ ਨਾ ਹੋਵੇ ਸਾਡੇ ਕੋਲ ਸਿਰਫ ਆਹ ਕੁਛ ਆ। ਆਹ ਦੇਖੋ, ਇੱਧਰ ਹੋ ਕੇ ਦਿਖਾਉਣੇ ਆਪਾਂ। ਦੇਖੋ ਆਹ ਤੁਸੀਂ ਚੈੱਕ ਕਰ ਲਓ ਅਨਾਰਕਲੀ ਸੂਟ, ਹੈਵੀ ਚੀਜ਼ ਦੇਖੋ, ਫਰੰਟ ਇਹਦਾ ਦੇਖੋ ਸਾਰਾ, ਇਹਦਾ ਵਰਕ ਦੇਖੋ, ਚੈੱਕ ਕਰੋ ਸਾਰਾ, ਉੱਪਰ ਤੋਂ ਲੈ ਕੇ ਹੇਠਾਂ ਤੱਕ ਮੜਿਆ ਪਿਆ। ਬਾਹਾਂ ਤੇ ਕੰਮ ਚੈੱਕ ਕਰ ਲਓ। ਆਹ ਹੈਗਾ ਜੀ ਫਰੰਟ, ਆਹ ਹੈਗੀ ਜੀ ਬੈਕ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਸਾਰੀਆਂ ਮਿਲ ਜਾਣੀਆਂ।
ਆ ਇਹਦਾ ਜੀ ਨਾਲ ਲਹਿੰਗਾ ਭਾਜੀ, ਆ ਦੇਖੋ ਜੀ ਨਾਲ ਲਹਿੰਗਾ ਬਣਿਆ ਹੋਇਆ, ਫਰੋਕ ਬਣੀ ਹੋਈ ਹੈ, ਦੁਪੱਟਾ ਵੀ ਭਾਜੀ ਇਹਦਾ ਬਹੁਤ ਹੈਵੀ ਬਣਿਆ ਹੋਇਆ। ਦੇਖੋ ਚੀਜ਼ਾਂ ਵੱਖਰੀਆਂ ਖੁਦ MATU SHREE DASTAR ਤਿਆਰ ਕਰਵਾਉਂਦੇ ਆ। ਚੈੱਕ ਕਰੋ ਜੀ ਚੀਜ਼, ਮੈਂ ਕਹਿੰਦਾ ਮੂੰਹੋਂ ਬੋਲਦੀਆਂ ਚੀਜ਼ਾਂ, ਡਿਜ਼ਾਈਨਾਂ ਦੇ ਵਿੱਚ ਬਹੁਤ ਕਵਰ। ਆ ਚੈੱਕ ਕਰੋ ਜੀ, ਆ ਵੀ ਚੈੱਕ ਕਰੋ ਜੀ, ਸ਼ਾਰਟ ਕੁੜਤੀ ਦੇ ਨਾਲ ਲਹਿੰਗਾ, ਮੈਂ ਕਹਿੰਦਾ ਜੀ ਵੱਖਰੀਆਂ ਚੀਜ਼ਾਂ, ਨਵੀਆਂ ਚੀਜ਼ਾਂ, ਸ਼ਿਮਰ ਤੇ ਆਇਆ ਜੀ। ਆ ਚੈੱਕ ਕਰੋ ਜੀ,
ਇਹ ਚੀਜ਼ਾਂ ਅਸੀਂ ਨਾ ਰਾਇਲ ਦਿਖਾ ਰਹੇ ਹਾਂ, Luxury ਚੀਜ਼ਾਂ ਦਿਖਾ ਰਹੇ ਹਾਂ, ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਯਾਰ ਚੀਜ਼ ਪਾਈ ਹੋਵੇ ਤੇ ਲੋਕੀ ਇਦਾਂ ਸਿਰ ਪਿੱਛੇ ਨੂੰ ਘੁਮਾ ਘੁਮਾ ਦੇਖਣ ਵੀ ਲੰਘ ਕੇ ਕੌਣ ਗਿਆ ਹਨਾ, ਵੀ ਇਹ ਲਿਆ ਕਿੱਥੋਂ ਕੱਪੜਾ। ਦੇ ਬੜੇ ਮਾਣ ਦੇ ਨਾਲ ਕਹਿ ਦਿਆ ਕਰੋ ਬਾਘੇ ਪੁਰਾਣੇ ਗਏ ਸੀ MATU SHREE DASTAR ਤੇ। ਮੈਂ ਚੈਲੰਜ ਕਰਦਾ ਸਾਰਾ ਬਾਘਾ ਪੁਰਾਣਾ ਗਾ ਲਿਓ, ਛੋਟੀ ਤੋਂ ਵੱਡੀ ਦੁਕਾਨ ਤੇ ਕਿਸੇ ਦੇ ਕੋਲ ਇਦਾਂ ਦੀ ਵੈਰਾਈਟੀ ਹੈ ਨਹੀਂ, ਕਿਉਂਕਿ ਉਹਨਾਂ ਦੀ ਚੀਜ਼ਾਂ ਵਿਕਦੀਆਂ ਨਹੀਂ ਹੈਗੀਆਂ। ਕਿਸੇ ਕੋਲ 1000, 1200, 2000 ਤੋਂ ਬਾਅਦ ਬਸ। ਪਰ MATU SHREE DASTAR ਤੇ ਤਾਂ ਹਰ ਤਰ੍ਹਾਂ ਦੀ ਚੀਜ਼ ਆ। ਦੇਖੋ ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ। ਆ ਦੇਖੋ ਗਹਿਣੇ ਵਰਗੇ, ਜਿੱਦਾਂ ਸੋਨਾ ਡਾਇਮੰਡ ਤੁਸੀਂ ਪਾਇਆ ਹੁੰਦਾ, ਉਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਇੱਥੇ ਦੇ ਰਹੇ ਹੈਗੇ ਆ। ਆਹ ਵੀ ਚੈੱਕ ਕਰ ਲਓ ਤੁਸੀਂ।
ਆ ਵੀ ਚੈੱਕ ਕਰੋ ਜੀ, ਆ ਦੇਖੋ ਸ਼ਾਰਟ ਕੁੜਤੀ ਆ, ਦੇਖੋ ਬਾਜੂ ਤੇ ਵੀ ਕੰਮ ਹੋਇਆ ਭਾਜੀ, ਨਵੀਂ ਚੀਜ਼ ਹੈ ਜਮਾਂ ਹੀ। ਆ ਚੈੱਕ ਕਰੋ ਜੀ, ਆ ਲਹਿੰਗਾ ਬਣਿਆ ਹੋਇਆ। ਆ ਦੇਖੋ ਲਾਈਟ weight ਲਹਿੰਗੇ ਜਿਨ੍ਹਾਂ ਨੂੰ ਕਹਿੰਦੇ, ਇਹ ਉਹ ਚੀਜ਼ ਹੈ ਭਾਜੀ, ਪੂਰੀਆਂ ਰਾਇਲ ਕਲਾਸ ਤੇ ਨਵੀਆਂ ਚੀਜ਼ਾਂ। ਰਾਇਲ ਕਲਾਸ ਲੋਕ ਕੈਨੇਡਾ ਵਾਲੇ, ਨਿਊਜ਼ੀਲੈਂਡ ਵਾਲੇ, ਇਹਨਾਂ ਚੀਜ਼ਾਂ ਦੀ ਪਹਿਲੀ ਪਸੰਦ ਆ ਉਹਨਾਂ ਦੀ।
ਸੋ ਛੇਤੀ ਛੇਤੀ ਤੁਸੀਂ ਪਹੁੰਚ ਜਾਓ ਜੀ, ਜੇ ਤੁਸੀਂ ਇਦਾਂ ਦੀਆਂ ਚੀਜ਼ਾਂ ਲੈਣੀਆਂ ਚਾਹੁੰਦੇ ਆ, ਪੈਸੇ ਘੱਟ ਖਰਚਣਾ ਚਾਹੁੰਦੇ ਆ, ਸੋਹਣੇ ਡਿਜ਼ਾਈਨ ਲੈਣਾ ਚਾਹੁੰਦੇ ਆ। ਆਹ ਦੇਖੋ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਸਿਰਫ ਤੇ ਸਿਰਫ ਬਾਘੇ ਪੁਰਾਣੇ ਮਿਲਣੀਆਂ, ਮੋਗਾ ਰੋਡ ਤੇ ਮਿਲਣੀਆਂ, MATU SHREE DASTAR ਤੇ ਮਿਲਣੀਆਂ। ਛੇਤੀ ਪਹੁੰਚ ਜਾਓ। ਇਸ ਤੋਂ ਇਲਾਵਾ ਤੁਹਾਨੂੰ ਜਸਟ ਆਪਾਂ ਸੈਂਪਲ ਦਿਖਾ ਦਿੰਦੇ ਹੈਗੇ ਨਾ ਵੀ ਸਾਡੇ ਕੋਲ ਸੂਟਾਂ ਤੋਂ ਇਲਾਵਾ ਤੁਸੀਂ ਦੇਖੋ ਡਰੈਸਾਂ, ਡਰੈਸ ਲੈ ਲਓ, ਲਹਿੰਗੇ ਲੈ ਲਓ, ਸ਼ਰਾਰੇ ਗਰਾਰੇ ਗਾਊਨ, ਇਹਦੇ ਵਿੱਚ ਵੀ ਵੈਰਾਈਟੀ ਬਹੁਤ ਸਾਰੀ ਆ। ਜਦੋਂ ਤੁਸੀਂ ਆਉਣਾ, ਤੁਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਲੈ ਕੇ ਜਾ ਸਕਦੇ ਆ। ਸੂਟ, ਸ਼ਰਾਰੇ ਗਰਾਰੇ, ਲਹਿੰਗੇ, ਗਾਊਨ ਤੋਂ ਇਲਾਵਾ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰਾਂ, ਡਿਜ਼ਾਈਨਰ ਕੁੜਤੇ ਪਜਾਮੇ, ਹਰ ਤਰ੍ਹਾਂ ਦੀ ਚੀਜ਼ ਇੱਕੋ ਹੀ ਛੱਤ ਤੇ ਮਿਲਣੀ ਆ। ਪਹੁੰਚ ਜਾਓ ਛੇਤੀ ਛੇਤੀ, ਲੋਹੜੀ ਤੋਂ ਪਹਿਲਾਂ ਪਹਿਲਾਂ ਆ ਜਾਓ, ਬਹੁਤ ਸਾਰੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.